Ludhiana ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਮੋਤੀ ਨਗਰ ਸੈਕਟਰ ਉਨਤਾਲੀ ਵਿਖੇ ਇੱਕ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਮੁੱਖ ਅਧਿਆਪਕ ਅਤੇ ਸਮੂਹ ਅਧਿਆਪਕਾਂ ਦੀ ਗਵਾਹੀ ਹੇਠ ਸਿੱਖਿਆ ਖੇਤਰ ਅਤੇ ਸਮਾਜਿਕ ਗਤੀਵਿਧੀਆਂ ਵਿੱਚ ਲਗਾਤਾਰ ਯਤਨ ਕਰ ਰਹੇ ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ ਪੜ੍ਹਾਈ ਪ੍ਰਤੀ ਉਤਸ਼ਾਹਿਤ ਕਰਨ ਦੇ ਲਈ ਸ਼ਾਹੀ ਇਮਾਮ ਪੰਜਾਬ ਉਸਮਾਨ ਬਤੌਰ ਮੁੱਖ ਮਹਿਮਾਨ ਸ਼ਿਰਕਤ ਕਰਨ ਪੁੱਜੇ ਨੇ। ਉੱਥੇ ਹੀ ਉਹਨਾਂ ਸਰਕਾਰੀ ਪ੍ਰਾਇਮਰੀ ਸਕੂਲ ਦੀ ਮੈਗਜ਼ੀਨ ਲੋਕ ਅਰਪਣ ਕੀਤੀ। ਇਸ ਮੌਕੇ ਮੁੱਖ ਮਹਿਮਾਨ Shahi Imam Usman Ludhianvi ਨੇ ਦੱਸਿਆ ਕਿ ਸਮਾਰਟ ਸਕੂਲ ਮੋਤੀ ਨਗਰ ਪੰਜਾਬ ਦਾ ਬਿਹਤਰੀਨ ਸਕੂਲ ਹੈ ਅਤੇ ਪੰਜਾਬ ਸਰਕਾਰ ਤੱਕ ਇਸ ਦੀਆਂ ਗਤੀਵਿਧੀਆਂ ਪਹੁੰਚਾਈਆਂ ਜਾਣਗੀਆਂ। ਉਹਨਾਂ ਦੱਸਿਆ ਕਿ ਵਿਦਿਆਰਥੀਆਂ ਨੂੰ ਨਿਡਰ ਹੋ ਕੇ ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੀਦਾ ਹੈ ਤੇ ਹਰ ਮੁਸ਼ਕਲ ਨੂੰ ਦੂਰ ਕਰਨਾ ਚਾਹੀਦਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਰ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅ, ਅੱਜ ਅਸੀਂ ਲੁਧਿਆਣੇ ਦਾ ਜਿਹੜਾ ਸਭ ਤੋਂ ਸੋਹਣਾ, ਸਭ ਤੋਂ ਪਿਆਰਾ ਤੇ ਮਾਡਲ ਸਕੂਲ ਹੈ, ਸਰਕਾਰੀ ਸਕੂਲ ਮੋਤੀ ਨਗਰ, ਜਿਹਦੇ ਪ੍ਰਿੰਸੀਪਲ ਸੁਖਧੀਰ ਸੇਖੋਂ ਜੀ ਨੇ, ਉੱਥੇ ਆਉਣ ਦਾ ਮੌਕਾ ਮਿਲਿਆ ਔਰ ਦੇਖ ਕੇ ਬਿਲਕੁਲ ਹੈਰਾਨ ਰਹਿ ਗਿਆ ਕਿ ਇਹ ਕਿਸੇ ਵੀ ਅੱਛੇ ਕਨਵੈਂਟ ਪ੍ਰਾਈਵੇਟ ਸਕੂਲ ਨੂੰ ਮਾਤ ਦੇ ਰਿਹਾ ਹੈ ਔਰ ਕਿਸੇ ਪਾਸੋਂ ਨਹੀਂ ਲੱਗਦਾ ਕਿ ਸ਼ਾਇਦ ਇਹ ਕੋਈ ਸਰਕਾਰੀ ਸਕੂਲ ਹੋਵੇ, ਹਾਲਾਂਕਿ ਇਹ ਸ਼ਹਿਰ ਦਾ ਇੱਕ ਸਰਕਾਰੀ ਸਕੂਲ ਹੈ। ਤੇ ਮੈਨੂੰ ਬੜੀ ਮਾਣ ਹੋਈ ਔਰ ਬਹੁਤ ਖੁਸ਼ੀ ਹੋਈ ਇਹਨਾਂ ਦੀ ਮਿਹਨਤ ਨੂੰ ਦੇਖ ਕੇ ਕਿ ਸਿਰਫ ਕੁਝ ਸਾਲਾਂ ਦੇ ਵਿੱਚ ਹੀ ਸਕੂਲ ਨੂੰ ਲੁਧਿਆਣੇ 'ਚ ਇੱਕ ਵਿਲੱਖਣਤਾ ਹਾਸਲ ਹੋ ਗਈ ਹੈ। ਮੇਰੇ ਨਾਲ ਭਿੱਖੀ ਸਾਹਿਬ ਨੇ, ਬਾਕੀ ਸਾਰੇ ਅ, ਸਨਮਾਨਜਨਕ ਅ, ਲੋਕ ਮੌਜੂਦ ਨੇ ਇੱਥੇ। ਇੱਥੇ ਦਾ ਜਿਹੜਾ ਸਟਾਫ ਹੈ, ਜਿੰਨੇ ਵੀ ਟੀਚਰਸ ਨੇ, ਉਹਨਾਂ ਨੇ ਇੱਕ ਟੀਮ ਵਰਕ ਦੇ ਜ਼ਰੀਏ ਸਕੂਲ ਨੂੰ ਮਾਡਲ ਸਕੂਲ ਬਣਾਇਆ। ਬੇਨਤੀ ਕਰਾਂਗਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਔਰ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੂੰ ਵੀ ਕਿ ਇਸ ਸਕੂਲ ਨੂੰ ਇੱਕ ਨਮੂਨੇ ਦੇ ਤੌਰ ਤੇ ਬਾਕੀ ਸਾਰੇ ਪੰਜਾਬ 'ਚ ਪੇਸ਼ ਕੀਤਾ ਜਾਣਾ ਚਾਹੀਦਾ ਹੈ ਔਰ ਜਿਨ੍ਹਾਂ ਨੇ ਇਸ ਸਕੂਲ ਨੂੰ ਇੰਨਾ ਖੂਬਸੂਰਤ ਬਣਾਇਆ ਹੈ, ਉਹਨਾਂ ਨੂੰ ਸਟੇਟ ਅਵਾਰਡ ਦੇ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਜਿਹੜੀ ਹੈ ਉਹ ਹੋਣੀ ਚਾਹੀਦੀ।
ਸਮਾਰਟ ਸਕੂਲ ਮੋਤੀ ਨਗਰ ਆਪਣੀ ਜਿਹੜੀਆਂ ਇਹਦੀਆਂ ਐਕਟੀਵਿਟੀਜ਼ ਨੇ, ਉਹਦੇ ਲਈ ਪੂਰੇ ਪੰਜਾਬ ਲੈਵਲ ਤੇ ਬਹੁਤ ਮਸ਼ਹੂਰ ਆ। ਤੇ ਅੱਜ ਜਿਹੜਾ ਅਸੀਂ ਐਨੂਅਲ ਆਪਣਾ ਮੈਗਜ਼ੀਨ ਸਕੂਲ ਦਾ ਰਿਲੀਜ਼ ਕੀਤਾ ਤੇ ਬੜੀ ਮਾਣ ਦੀ ਗੱਲ ਆ ਸਾਡੇ ਲਈ ਵੀ ਪੰਜਾਬ ਦੇ ਸ਼ਾਹੀ ਇਮਾਮ ਉਸਮਾਨ ਲੁਧਿਆਣਵੀ ਜੀ ਸਕੂਲ ਦੇ ਵਿੱਚ ਅ, ਬਤੌਰ ਮੁੱਖ ਮਹਿਮਾਨ ਸਾਡੇ ਕੋਲ ਆਏ ਨੇ ਤੇ ਜਿਹੜਾ ਆਪਣੇ ਬੜੇ ਸ਼ੁਭ ਹੱਥਾਂ ਨਾਲ ਉਹਨਾਂ ਨੇ ਜਿਹੜਾ ਸਾਡਾ ਅੱਜ ਮੈਗਜ਼ੀਨ ਰਿਲੀਜ਼ ਕੀਤਾ ਤੇ ਸਕੂਲ ਦੇ ਬਾਰੇ ਉਹਨਾਂ ਨੇ ਜੋ ਸਾਨੂੰ ਪ੍ਰੋਮਿਸ ਕੀਤਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਸਿੱਖਿਆ ਮੰਤਰੀ ਸਾਹਿਬ ਨਾਲ ਤੇ ਮੁੱਖ ਮੰਤਰੀ ਸਾਹਿਬ ਨਾਲ ਸਾਡੀਆਂ ਜਿਹੜੀਆਂ ਐਕਟੀਵਿਟੀਜ਼ ਨੇ ਉਹ ਜ਼ਰੂਰ ਪਹੁੰਚਾਉਣਗੇ, ਤੇ ਅਸੀਂ ਇਸ ਲਈ ਵੀ ਧੰਨਵਾਦ ਕਰਦੇ ਉਹਨਾਂ ਦਾ। ਤੇ ਸਮਾਰਟ ਸਕੂਲ ਮੋਤੀ ਨਗਰ ਤੇ ਜਿਹੜੇ ਸਾਡੇ ਰੈਜ਼ੀਡੈਂਟਸ ਨੇ ਜਾਂ ਸਾਡੇ ਕਮੇਟੀ ਮੈਂਬਰਸ ਨੇ, ਅੱਜ ਦੇ ਜਿਹੜਾ ਇਹ ਵਿਸ਼ੇਸ਼ ਪ੍ਰੋਗਰਾਮ ਮੈਗਜ਼ੀਨ ਰਿਲੀਜ਼ ਦਾ, ਇਹਦੇ 'ਚ ਸਾਡੇ ਵਿੱਚ ਨਾਲ ਹਾਜ਼ਰ ਹੋਏ ਨੇ। ਤੇ ਹਮੇਸ਼ਾ ਅਸੀਂ ਇੱਕੋ ਹੀ ਉਪਰਾਲਾ ਕਰਦੇ ਹਾਂ ਵੀ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਅਸੀਂ ਕਿਤੇ ਸਹੀ ਮੰਜ਼ਿਲ ਤੱਕ ਲੈ ਕੇ ਜਾਈਏ। ਤੇ ਜਿਹੜੀਆਂ ਇੱਦਾਂ ਦੀਆਂ ਸਾਡੀਆਂ ਐਕਟੀਵਿਟੀਜ਼ ਨੇ ਜਾਂ ਸਾਡਾ ਹਮੇਸ਼ਾ ਇੱਕ ਰੁਝਾਨ ਹੁੰਦਾ ਵੀ ਵਧੀਆ ਤੋਂ ਵਧੀਆ ਜਿਹੜਾ ਅ, ਚਿ- ਚਿਹਰਾ ਸਾਡੇ ਸਮਾਜ ਦਾ, ਉਹਨੂੰ ਅਸੀਂ ਸਕੂਲ ਦੇ ਵਿੱਚ ਬੱਚਿਆਂ ਦੇ ਨਾਲ ਰੂਬਰੂ ਕਰਾਈਏ ਤਾਂ ਜੋ ਉਹਨੂੰ ਦੇਖ ਕੇ ਬੱਚਿਆਂ ਦੇ ਵਿੱਚ ਕੁਝ ਕਰਨ ਦੀ ਇੱਛਾ, ਜਿਹੜੀ ਸ਼ਕਤੀ ਹੈ, ਉਹ ਜਾਗਰੂਕ ਹੋਵੇ। ਤੇ ਅੱਜ ਜਿਹੜਾ ਉਸਮਾਨ ਲੁਧਿਆਣਵੀ ਜੀ ਸ਼ਾਹੀ ਇਮਾਮ ਪੰਜਾਬ ਦੁਆਰਾ ਬੱਚਿਆਂ ਨੂੰ ਇੱਕ ਸੰਦੇਸ਼ ਦਿੱਤਾ ਗਿਆ ਤੇ ਬਹੁਤ ਹੀ ਕਾਬਲੇ ਤਾਰੀਫ ਆ, ਤੇ ਮੈਂ ਧੰਨਵਾਦ ਕਰਦਾ ਸ਼ਾਹੀ ਇਮਾਮ ਜੀ ਦਾ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।